ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਚਾਟੀ ਪਿੰਡ ਆ ਗਿਆ ਸੱਜਣੋ, ਤੇ ਜ਼ਿਲ੍ਹੇ ਦੀ ਗੱਲ ਕਰੀਏ ਜਾਂ ਤਹਿਸੀਲ ਦੀ ਗੱਲ ਕਰੀਏ ਤਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਆ ਗਿਆ। ਤੇ ਤੁਹਾਨੂੰ ਮਿਲਾਉਣ ਲੱਗੇ ਗੁਰਲਵਟੈਣ ਵੀਰ ਨੂੰ, ਤੋਕੜਾਂ ਗੱਭਣਾ ਚੈੱਕ ਪਾਸ ਵਾਲੇ ਭਰਾ ਨੂੰ। ਖਜ਼ਾਨਾ ਮਈਆਂ ਦਾ ਹੁੰਦਾ ਭਰਾ ਕੋਲੇ, ਕਿਉਂਕਿ ਇੱਕ ਨਹੀਂ, ਦੋ ਨਹੀਂ, ਕਈ ਵਾਰੀ 6-6 ਮਈਆਂ ਵੀ ਤੋਕੜਾਂ ਗੱਭਣਾ ਚੈੱਕ ਪਾਸ ਹੁੰਦੀਆਂ। ਅੱਜ ਤੁਹਾਨੂੰ ਦੋ ਨੀਲੀ ਰਾਵੀ ਦੀਆਂ ਮਈਆਂ ਤੋਕੜਾਂ ਗੱਭਣਾ ਚੈੱਕ ਪਾਸ, ਇੱਕ ਵੈੜ ਚੈੱਕ ਪਾਸ ਆ ਸੱਜਣੋ ਤੇ ਇੱਕ ਬਿਲਕੁਲ ਤਿਆਰ ਸੂਣ ਨੂੰ ਮਹਿੰ। ਜਿੰਨੇ ਦਿਨ ਬਾਕੀ ਹੋਏ ਉਹ ਵੀ ਪੁੱਛ ਲਾਂਗੇ। ਬਾਕੀ ਬੜਾ ਸੋਹਣਾ ਲੇਵਾ ਭਾਂਡਾ ਤੇ ਬਰੀਕ ਚਮੜੀ ਦੀ ਸੱਜਰ ਮਹਿੰ ਨੇ ਚੰਗਾ ਦੁੱਧ ਦਿੱਤਾ ਸੱਜਣੋ। ਆਜੋ ਲਈਏ ਜਾਣਕਾਰੀ ਤੇ ਚੰਗੇ ਵਜਨ ਵੱਟੇ ਵਾਲੀਆਂ ਮਈਆਂ ਵਿਖਾਉਣੇ ਤੁਹਾਨੂੰ, ਤੋਕੜਾਂ ਗੱਭਣਾ ਚੈੱਕ ਪਾਸ। ਜੁੜਿਓ ਐਂਡ ਤੱਕ, ਤੁਹਾਡਾ ਧੰਨਵਾਦ। ਜਿਹੜੀ ਪਸੰਦ ਆ ਗਈ ਕਰਕੇ ਤਸੱਲੀ ਕਰ ਲਿਓ ਖਰੀਦਦਾਰੀ। ਜਿਉਂਦੇ ਵਸਦੇ ਰਹੋ, ਜੁੜੇ ਰਹੋ ਐਂਡ ਤੱਕ। ਗੁਰਲਵਟੈਣ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾ?
ਸਭ ਚੜ੍ਹਦੀ ਕਲਾ ਵੀਰ ਜੀ।
ਚੜ੍ਹਦੀ ਕਲਾ ਨਾ ਮੇਰਾ ਭਰਾ?
ਮੈਂ ਬੜੀ ਕਿਰਪਾ ਗੁਰੂ ਰਾਮਦਾਸ ਦੀ, ਬਹੁਤ ਜ਼ਿਆਦਾ।
ਸ਼ੁਕਰ ਆ ਗੁਰੂ ਰਾਮਦਾਸ ਦੀ ਨਗਰੀ ਤੇ ਗੁਰੂ ਰਾਮਦਾਸ ਦੀ ਕਿਰਪਾ, ਹਨਾ?
ਹਾਂਜੀ, ਬਹੁਤ ਜ਼ਿਆਦਾ ਜੀ, ਹਾਂਜੀ।
ਤੇ ਘਰ ਪਰਿਵਾਰ ਮੇਰਾ ਨਾ?
ਸਭ ਚੜ੍ਹਦੀ ਕਲਾ ਵੀਰ ਜੀ।
ਸ਼ੁਕਰ ਆ ਦਾਤੇ ਦਾ। ਆਪਣਾ ਐਡਰੈਸ ਇੱਥੋਂ ਦਾ ਪ੍ਰੋਪਰ?
ਐਡਰੈਸ ਵੀਰ ਜੀ ਆਪਣਾ ਪਿੰਡ ਚਾਟੀਵਿੰਡ ਆ, ਜ਼ਿਲ੍ਹਾ ਤੇ ਤਹਿਸੀਲ ਅੰਮ੍ਰਿਤਸਰ।
ਓਕੇ, ਨੰਬਰ ਮੇਰੇ ਵੀਰ ਦਾ?
ਹਾਂਜੀ। ਨੰਬਰ ਆਪਣਾ 6239404709।
ਇੱਕ ਵਾਰੀ ਕਰੀ ਰਿਪੀਟ।
6239404709।
ਤੇ ਤੋਕੜਾਂ ਗੱਭਣਾ ਚੈੱਕ ਪਾਸ ਦਾ ਜ਼ਿਆਦਾ ਸ਼ੌਕੀਨ ਆ,
ਹਾਂਜੀ, ਤੋਕੜਾਂ ਗੱਭਣਾ ਜ਼ਿਆਦਾ ਲਿਆਉਂਦੀਆਂ ਵੀਰ ਜੀ ਆਪਾਂ।
ਹਨਾ?
ਹਾਂਜੀ।
ਤੇ ਇਹ ਮਹਿੰ ਤੂੰ ਨਾਲੇ ਤਾਂ ਬਾਹਰ ਲੈ ਚੱਲੀਏ ਆਪਾਂ, ਭੈਣਾਂ ਭਰਾਵਾਂ ਦੀ ਤਸੱਲੀ ਕਰਾਈਏ ਤੇ ਨਾਲੇ ਇਹਦਾ ਲੇਖਾ ਜੋਖਾ ਨਾਲ ਨਾਲ।
ਮੈਂ ਵੇਖੋ ਵੀਰ ਜੀ, ਮਹਿੰ ਕਿੱਡੀ ਆ, ਹੈਗੀ ਕੋਈ ਗੱਲਬਾਤ ਕਿ ਨਹੀਂ?
ਹਾਂ, ਐਂਡ ਜਮਾਂ ਬਹੁਤ ਚੰਗੀ ਮਹਿੰ ਸੱਜਣੋ।
ਨੀਲੀ ਰਾਵੀ ਦੀ ਅੱਖ ਉੱਖ ਵਿਖਾਓ ਇੱਕ ਨਾ।
ਇਹਨੂੰ ਬਾਹਰ ਲੈ ਕੇ ਚੱਲ, ਇੱਥੇ ਚਾਨਣ ਪੈਂਦਾ ਅੱਗੋਂ। ਖੋਲ ਕਰਾ ਮੇਰਾ ਭਰਾ ਇਹਨੂੰ, ਕਰਾ ਤਸੱਲੀਆਂ ਇਹਦੀਆਂ ਬਾਹਰ ਕੱਢ ਕੇ। ਵੇਖਿਓ ਸੱਜਣੋ ਵਜਨ ਵੱਟਾ ਮਹਿੰ ਦਾ ਤੇ ਪਿਓਰ ਨੀਲੀ ਦੀ, ਇਸ ਕਰਕੇ ਭਰਾ ਨੇ ਕਹਤਾ ਚਾਰੇ ਪੈਰ ਧੋਤੇ, ਅੱਖਾਂ ਤੇ ਸੱਜਰ ਮਹਿੰ ਨੇ ਨਾ ਮਾਲਕਾਂ ਨੇ ਤੇ ਇਹਨੇ ਵੀਰ ਨੇ ਵੇਖਿਆ ਵੀ ਦੁੱਧ ਇਹਨੇ ਕਰਮ ਵਾਲੀ ਨੇ ਬਹੁਤਾ ਹੀ ਚੰਗਾ ਪਾਇਆ ਹੋਇਆ। ਬਾਕੀ ਤੁਸੀਂ ਜ਼ਰੂਰ ਗੈਸ ਲਾਇਓ। ਵੇਖਿਓ ਅੱਖਾਂ ਦੋਨੇ ਚਿੱਟੀਆਂ ਮਣਕਣੀਆਂ ਕਰਮਾਂ ਵਾਲੀ ਦੀਆਂ। ਵੇਖੋ ਪਲੀ ਸੰਭੀ ਤੇ ਐਂ ਤੁਰਦੀ ਜਿਵੇਂ ਭਲਵਾਨ ਨਾ ਖਾੜੇ 'ਚ ਤੁਰਦਾ ਹੁੰਦਾ।
ਵਜਨ ਵਜੂਦ ਵਿਖਾਓ ਮੈਂ ਦਾ ਇੱਕ। ਮੈਂ ਨਾ ਇਹ ਡੇਅਰੀ ਵਾਲੀ ਆ ਮੈਂ ਲਈ ਵੀ ਆਪਾਂ ਡੇਅਰੀ ਚੋਂ ਆ, ਇਹ ਤਾਈਓ ਲਾਲ ਜਿਹੀਆਂ ਹੋਈਆਂ
ਹਾਂ, ਤੁਰਦੀ ਵੀ ਮੱਲਾਂ ਵਰਗੀ। ਹਾਂ, ਵਾਹ, ਨਹੀਂ ਜੱਟਾ, ਮੈਂ ਹੀ ਆ, ਕੋਈ ਸ਼ੱਕ ਨਹੀਂ। ਹੁਣ ਇਹ ਕਿੰਨੇ ਚਿਰ ਦੀ ਗੱਭਣ ਹੋ ਗਈ?
ਹੁਣ ਵੀਰ ਜੀ ਇਹਨੂੰ 8 ਮਹੀਨੇ ਗੱਭਣ ਆ।
8 ਮਹੀਨਿਆਂ ਦੀ, 7 ਕੰਪਲੀਟ, 8ਵਾਂ ਚੱਲੀ ਜਾਂਦਾ।
ਹਾਂ, ਅੱਠਵਾਂ ਚੱਲੀ ਜਾਂਦਾ ਜੀ।
ਓਕੇ, ਇੱਕੇ ਡਾਂਗੀ
ਦੁੱਧ ਇਸ ਲੇਗਾ 3 ਕਿਲੋ। ਮੈਂ ਦੋਵੇਂ ਡੰਗ ਚੋਣਾ ਵੀ 1.5 1.5 ਕਿਲੋ।
ਐਡੀ ਮਿੱਠੀ ਆ, 1.5-1.5 ਕਿਲੋ ਦੋਨੇ ਡੰਗ ਚੋਣੇ ਆ।
ਐਡੀ ਮਿੱਠੀ ਆ। ਤੇ ਜੋ ਪਰ ਇਹ ਆ ਵੀ ਜਿਹੜੇ ਵੀਰ ਭਰਾ ਨੇ ਖੜਨੀ ਆ ਨਾ, ਇਹਨੂੰ 8ਵਾਂ ਮਹੀਨਾ ਪੂਰਾ ਚੋਲੇ, 2 ਮਹੀਨੇ ਛੱਡ ਕੇ ਇਹਨੂੰ ਸਾਂਭਦੇ ਮੈਂ ਇਹਨੂੰ।
ਓਕੇ, ਬਾਅਦ ਚ 2 ਮਹੀਨੇ ਛੱਡ ਦੇ। ਤੇ ਸੂਆ ਕੀ ਲਾਵੇ ਅਗਲਾ?
ਸੂਆ ਵੀ ਜੀ ਆਪਾਂ ਤੀਜੇ ਕਰਕੇ ਲਈ ਆ,
ਅਗਲਾ ਆਪਦਾ ਆਪੇ ਲਾ ਲੇ,
ਅਗਲਾ ਦਾ ਆਪੇ ਲਾ ਲੇ।
ਭਾਵੇਂ ਚੌਥਾ ਲਾ ਲੇ, ਭਾਵੇਂ ਤੀਜਾ ਲਾ ਲੇ, ਭਾਵੇਂ ਦੂਜਾ ਲਾ ਲੇ, ਪਰ ਬਾਡੀ ਸਟਰਕਚਰ ਬਹੁਤ ਤਗੜਾ ਮੈਂ ਦਾ।
ਬਾਕੀ ਮੈਂ ਹਾਂ ਦੂਜਾ ਲਾ ਮੈਂ ਚੰਗੀ ਆ। ਮੈਂ ਬਾਡੀ ਸਟਰਕਚਰ ਵੇਖੋ ਤੁਸੀਂ, ਲੇਵਾ ਭਾਂਡਾ ਵਿਖਾਓ, ਥੱਲੇ ਬਾਂਦੀ ਬੂੰਦੀ ਮੈਂ ਬੜੀ ਆ।
ਤੇ ਬਾਬਾ ਜੀ ਇਹਦੇ ਦੁੱਧ ਕੀ ਕਹਿੰਦੇ ਮਾਲਕ ਇਹਦੇ ਫਿਰ ਡੇਅਰੀ ਵਾਲੇ ਤੇਰੇ ਭਰਾ?
ਮਾਲਕ ਵੀ ਜੀ ਆਪਾਂ ਲਈ ਡੇਅਰੀਆਂ ਚੋਂ, ਡੇਅਰੀਆਂ ਉਹ ਮੈਂ ਜਿੰਨੇ ਆ ਉਹਨਾਂ ਕੋਲ ਮਾਲ ਆ ਨਾ, ਸਾਰਾ ਮਾਲ ਸੁਥਰਾ ਡੇਅਰੀ ਵਾਲਿਆਂ ਤੋਂ। ਉਹ 16-17 ਕਿਲੋ ਤੋਂ ਘੱਟ ਮੈਂ ਲੈਂਦੇ ਨਹੀਂ ਆ।
ਵਾਕਿਆ ਹੀ ਯਾਰ, ਕਿਆ ਬਾਤ ਆ ਹਨਾ।
ਹਾਂ, ਹੁਣ ਆਪਣੇ ਕੋਲ ਨਾ ਮੈਂ ਸੱਜਰ ਖੜੀ ਪਰਸੋਂ, ਉਹ ਵੀ ਉਹਨਾਂ ਨੇ 16-17 ਕਿਲੋ ਵਾਲੀ ਮੈਂ ਚੰਗੀ ਝੋਟੀ ਹਰਿਆਣੇ ਦੀ ਉਹ ਦਿੱਤੀ ਉਹਨੇ।
ਤੇ ਬਾਕੀ ਚਾਰੇ ਪੈਰ ਧੋਤੇ
ਹਾਂ, ਮੈਂ ਨਹੀਂ ਕੋਈ ਸ਼ੱਕ ਹੈਗਾ ਵੀਰ ਜੀ, ਮੈਂ ਸਾਰੀਆਂ ਕੰਨੀਆਂ ਤੋਂ ਪੂਰੀ ਆ।
ਹਨਾ।
ਆਹ ਕੁੱਖ ਵਿਖਾਓ ਇੱਕ ਤਰ੍ਹਾਂ ਬਿੱਲੀ ਬੋਲੀ ਆਖਿਆ,
ਵਾਕਿਆ ਹੀ ਯਾਰ, ਕੋਈ ਸ਼ੱਕ ਨਹੀਂ। ਹਾਂ, ਤੇ ਬਾਕੀ ਨਾ ਵਜਨ ਵੁਜਨ ਪੂਰਾ, ਚਾਰੂ ਬੜੀ ਹੋਊਗੀ।
ਛੋਟੇ ਹੱਥ ਜੀ ਮਾਂ ਲੱਦੀਆਂ ਦੋਵੇਂ।
ਵਾਕਿਆ ਹੀ ਕੋਈ ਸ਼ੱਕ ਨਹੀਂ, ਬੜੇ ਵਜਨ ਵੱਟੇ ਵਾਲੀ ਮੈਂਹ ਆ ਸੱਜਣੋ। ਬਾਡੀ ਸਟਰਕਚਰ ਵੱਡਾ, ਕੱਦ ਕਾਠ ਤੇ 7 ਕੰਪਲੀਟ ਕਰ ਗਈ।
ਜਿੰਨਾ ਵੀ ਜਿਹੜਾ ਵਜਨ ਵਜੂਦ ਹੈ ਨਾ, ਇਹ 70,000 ਦੀ ਉਦਾਂ ਹੀ ਆ
ਹਾਂ, ਕਿਆ ਬਾਤ ਆ। ਤੇ ਦੇ ਆਪਾਂ ਅੱਜ ਦੇਣੀ ਭਾ ਨਹੀਂ, ਕਿੰਨੇ ਦੀ ਦੇ ਦਈਏ ਗੁਰਲਵ ਟੈਨ ਵੀਰ?
ਭਾ ਨਹੀਂ ਵੀਰ ਜੀ। ਜਿੰਨਾ ਤੇ ਬਾਹਰ ਵੇਖੀਦਾ ਹਿਸਾਬ ਕਿਤਾਬ ਜਿਹਾ ਲਾ ਕੇ ਵੀ ਲੋਕ 1.5 1.5 2-2 ਲੱਖ ਰੁਪਏ ਦਾ ਸੱਜਣਾ ਦਾ ਮੁੱਲ ਹੁੰਦਾ, ਉਹ ਹਿਸਾਬ ਨਾਲ ਵੇਖੀਏ ਤੇ ਲੱਖ ਦੀ ਦੇ ਵੀ ਫਿਰ ਹੈਗੀ ਆ। ਆਪਾਂ ਲੱਖ ਦੀ ਨਹੀਂ ਦੇਣੀ, ਆਪਾਂ 75 ਚ ਮਾਨਤਾਨ ਕਰ ਦਾਂਗੇ ਵੀਰ ਭਰਾ ਦਾ,
75,000 ਚੋਂ ਕਿੰਨਾ ਮਾਨਤਾਨ ਕਰੀਏ?
2000 ਰੁਪਏ ਛੱਡ ਦਾਂਗੇ ਵੀਰ ਜੀ।
73,000 ਦੀ ਜਾਨ ਦੇ।
ਹਾਂ ਨਾ ਕਰ ਦਾਂਗੇ।
ਓਕੇ, ਧੰਨਵਾਦ ਆ ਤੇਰਾ।
ਹਾਂ, ਘਰੇ ਆ ਛੋਟ ਛੱਪਾ ਫੇਰ ਕਰਾਂਗੇ, ਇਹ ਨਹੀਂ ਗੱਲ।
73,000 ਚੋਂ ਵੀ ਛੋੜ ਛੱਪਾ ਯਾਰ, ਪੂਰੀ ਚੰਗੀ ਮੈਂਹ ਆ ਜੱਟਾ ਹਨਾ।
ਹਾਂ, ਮੈਂ ਨਹੀਂ ਕੋਈ ਸ਼ੱਕ ਹੈਗਾ ਵੀਰ ਜੀ। ਮੈਂ ਤਾਂ ਵਜਨ ਵਜੂਦ ਵਿਖਾਓ ਇਸ ਤਰ੍ਹਾਂ। ਮੈਂ
ਕਿਆ ਬਾਤ ਹੈ ਯਾਰ, ਬਹੁਤ ਚੰਗੀ ਨਗਰ ਮੈਂਹ ਆ ਸੱਜਣੋ, ਆ ਕੇ ਵੇਖਿਓ ਪਸੰਦ ਆਊਗੀ।
ਫੁੱਲ ਮੈਂ ਵੱਡੀ ਆ, ਗ੍ਰੈਂਡ ਮੈਂ ਜਿਹਨੂੰ ਆਂਦੇ ਆ।
ਹਾਂ ਨਹੀਂ ਵਾਕਈ। ਤੇ ਬਾਕੀ 15 ਸੇਰੀ ਮੈਂਹ, ਸਹੀ ਗੱਲ ਆ।
ਹਾਂ,
ਤੇ ਨਾਲ ਦੀ ਲਿਆ ਕੱਢ ਕੇ ਕਿਰਾਂ।
ਨਾਲ ਦੀ ਮੈਂ ਵੀ ਜੀ ਵੇਖੋ, ਵਿਖਾਓ ਇਸ ਤਰ੍ਹਾਂ ਵਜਨ ਵਜੂਦ ਵਿਖਾਓ ਜਰਾ।
ਵਾਕਿਆ ਹੀ ਇਹ ਵੀ ਉਸੇ ਦੀ ਭੈਣ ਹੀ ਆ,
ਉਹ ਇੱਕੋ ਸ਼ੈ ਹੀ ਆ। ਮੈਂ ਨਾ ਦੋਵੇਂ ਛੋਟੇ ਹੱਥੀ ਬੜੇ ਜੱਬਣਾ ਲੱਦੀਆਂ।
ਬੜੇ ਜੱਬਾ ਨਾ ਨਿੱਗਰ ਬਹੁਤ ਆ।
ਹਾਂ,
ਲਿਆ ਇਹਨੂੰ ਵੀ ਬਾਹਰ ਕਰਾਈਏ, ਇਹਦੀ ਵੀ ਤਸੱਲੀ।
ਸਾਈਡਾਂ ਤੋਂ ਪਰਾਲੀ ਲਾਉਣੀ ਪਈ, ਮੈਂ ਕਿਹਾ ਛੱਡੀਆਂ ਜਾਣੀਆਂ ਉਹ ਖੁੱਡੇ ਇਹਨਾਂ ਨੇ।
ਵਾਕਿਆ ਹੀ ਨਹੀਂ ਠੀਕ ਆ ਜੱਟਾ, ਮਾੜਾ ਜਿਹਾ ਸਿਰ ਜ਼ਰੂਰ ਖੁੱਲਾ ਤੇ ਪਰ ਮੈਂਹ ਮੈਂਹ ਹੀ ਆ।
ਇਹਦਾ ਨਾ ਬਾਕੀ ਮੈਂਹ 'ਚ ਕੋਈ ਕੱਜ ਨਹੀਂ ਵੀਰ ਜੀ, ਬਸ ਮਾੜਾ ਨੀਲੀ ਰਾਵੀ ਨਹੀਂ ਹੈਗੀ ਪਿਓਰ, ਬਿੱਲੀ ਬੋਲੀ ਆ, ਬਿੱਲੀ ਬੋਲੀ, ਅੱਖਾਂ ਵਿਖਾਓ ਇੱਕ ਨਾ।
ਆ ਗਈ ਇਹ ਵੀ ਨੀਲੀ ਰਾਵੀ ਜੀ। ਹਾਂ, ਅਗਲੇ ਪੈਰ ਇਹ ਸਿੰਗ ਵਾਲੀਆਂ ਮਈਆਂ ਦੁੱਧ ਨੂੰ ਖਰੀਆਂ।
ਹਾਂ, ਬੜੀਆਂ ਦੁੱਧ ਮੈਂ ਹੋਣੀ ਬੜੀ ਖਰੀ ਏ।
ਅੱਛਾ,
7.5 ਮਹੀਨੇ ਗੱਭਣ ਜਿਹਦਾ 4 ਕਿਲੋ ਦੁੱਧ ਸੀ, ਉਹਨਾਂ ਦੁੱਧ ਜ਼ਿਆਦਾ ਇਸ ਥੱਲੇ।
7.5 ਮਹੀਨਿਆਂ ਦੀ ਗੱਭਣ ਚੈੱਕ ਪਾਸ ਤੇ 4 ਕਿਲੋ ਦੁੱਧ, ਲੇਵਾ ਹਰਾ ਲਈ ਫਿਰਦੀ ਹਜੇ ਵੀ, ਤੇ ਦੁਬਾਰਾ ਸੂਣ ਟਾਈਮ ਆ ਗਿਆ ਹੈ।
ਹਾਂ, 4 ਕਿਲੋ। ਹਾਂ, ਮੈਂ ਨਾ ਮਈਆਂ ਦੋਵੇਂ ਵੀਰ ਜੀ ਐਡੀ ਕਰਤੂਤ ਵਾਲੀਆਂ ਨਾ, ਉਹ ਆਂਦੇ ਵੀ ਭਾਵੇਂ ਇਹਨੂੰ ਐਂਡਲੇ ਦਿਨ ਤੱਕ ਚੋਈਏ, ਗਾਵਾਂ ਮਰ ਗਈਆਂ ਏ।
ਓਏ ਹੋਏ ਹੋਏ ਹੋਏ।
ਹਾਂ,
ਤੇ ਬਾਕੀ ਚੋਣ ਬੜਾ ਸੋਹਣਾ ਹੋਊਗਾ।
ਬਹੁਤ ਜ਼ਿਆਦਾ।
7.5 ਦੀ ਗੱਭਣ,
7.5 ਗੱਭਣ, 4 ਕਿਲੋ ਦੁੱਧ।
4 ਕਿਲੋ ਦੁੱਧ, ਸੂਆ ਅਗਲਾ ਆਪੇ ਲਾ ਲੇ ਯਾਰ।
ਬਸ ਇਹਦਾ ਵੀ ਜੀ ਸਿੰਗ ਹੀ ਥੋੜਾ ਉੱਚਾ ਕੁੰਡਾ ਲੈ ਗਈ ਆ। ਮੈਂ ਬੜੀ ਕਰਤੂਤ ਵਾਲੀ ਇਹਦਾ, ਹੁਣ ਸਿੱਧੀ ਗੱਲ ਦੱਸਾਂ।
ਹਾਂ, ਤੇ ਮਿੱਠੀ ਬਹੁਤ ਤੂੰ ਆਣਾ।
ਹਾਂ,
ਵਾਕਿਆ ਹੀ ਯਾਰ, ਮੈਂ
ਚੋਣ ਤੇ ਆਂਦੀ ਮੈਨੂੰ ਹੀ ਲੱਗਾ ਤੇ।
ਥਾਣੀ ਬਾਹਲੀ ਪਾਵਰ ਵਾਲਾ ਲੱਗਾ ਸ਼ਾਹ,
ਹਾਂ, ਆਂਦੀ ਚੋਣ ਤੇ ਮੈਨੂੰ ਹੀ ਲੱਗਾ ਏ।
ਵਾਕਿਆ ਦੁਨੀਆ ਤੋਂ ਨਿਆਰਾ।
ਹਾਂ,
ਕਿਆ ਬਾਤ ਆ ਗੁਰਲਵ ਟਹਿਣ, ਮਈਆਂ ਚੰਗੀਆਂ ਲਿਆਇਆ ਪੱਟ ਕੇ ਡੇਅਰੀ ਚੋਂ।
ਮਈਆਂ ਵੀ ਜੀ ਇੱਕ ਮੈਂ ਆਪਾਂ ਵੇਚੀ ਪਰਸੋਂ, ਮੈਂ ਉਹ ਵੀ ਵੀਰ ਹੋਣੀ ਲੈ ਗਏ ਆਪਣੇ ਤੋਂ, 90,000 ਦੀ ਖੜੀ ਉਹਨਾਂ ਨੇ। ਤੇ ਮੈਂ ਤੋਕੜ ਗੱਭਣੀ।
ਉਹ ਵੀ
ਹਾਂ, ਉਹ ਇਹਦਾ 7 ਕਿਲੋ ਦੁੱਧ ਸੀ ਤੇ 6 ਮਹੀਨੇ ਗੱਭਣੀ ਮੈਂ ਉਹ।
ਕਿਆ ਬਾਤ ਆ।
ਹਾਂ,
ਤੇ ਇਹਦਾ ਫਿਰ ਰੇਟ ਦੱਸ ਹੀ ਦੇ।
ਰੇਟ ਵੀ ਜੀ ਆਪਾਂ 70 ਕਰ ਲਈਏ, ਇਹ 65 ਚ ਮਾਨਤਾਨ ਕਰ ਲਾਂਗੇ।
65 ਚ ਵੀ ਮਾਨਤਾ ਨਹੀਂ ਵਾਕਈ ਰੇ।
ਹਾਂ, ਬਸ ਸਿਰ ਹੀ ਖੁੱਲਾ ਖੁੱਲਾ ਇਹਦਾ।
ਬਾਕੀ
ਮੈਂ ਜੇ ਕੋਈ ਵੀਰ ਦਾ ਸੂਆ ਪੀ ਲੂਗਾ ਨਾ ਤੇ ਚੇਤੇ ਕਰੂਗਾ ਵੀ ਵਾਕਿਆ ਮੈਂ ਲਿਆਂਦੀ ਸੀ। ਸਿਰ ਦੇ ਵੱਲੇ ਨਾ ਵੇਖ ਕੇ ਖੜੇ, ਮੈਂ ਨਹੀਂ ਕਰਤੂਤ ਵੇਖ ਕੇ ਖੜੇ।
ਹਾਂ ਵਾਕਿਆ ਯਾਰ, ਮੈਂ ਹੀ ਆ।
ਹਾਂ, ਜੇ ਮੈਂ 15 ਕਿਲੋ ਦੁੱਧ ਸੱਜਰ ਨਾ ਭਰੇ ਤੇ ਮੇਰੇ ਤੋਂ ਪੈਸੇ ਗਿਣ ਲਏ ਤੇ ਮੈਂ ਕਰਾ ਦੇ।
ਨਹੀਂ ਸਿਆਣੀ ਗੱਲ, ਕਿਆ ਬਾਤ ਆ।
ਹਾਂ ਹਾਂ, ਵੱਟੇ ਵਰਗਾ ਪੂਰਾ ਫੁੱਲ ਆ।
ਦੇਊਗੀ ਵੱਟੇ ਵਰਗਾ ਦੁੱਧ ਦੇਊ 15,
ਮੈਂ ਲੱਸੀ ਨਾ ਹੋਣ ਦਵੇ, ਜਿੱਦਣ ਮੈਂ ਸੂਪੀ ਲੱਖ ਰੁਪਈਆ ਮੈਂ ਦੇ ਦੂੰਗਾ।
ਬਹੁਤ ਚੰਗੀ ਆ। ਹਾਂ ਵਾਕਿਆ ਹੀ ਹੈਗੀ ਆ, ਕੋਈ ਸ਼ੱਕ ਨਹੀਂ।
ਹਾਂ, ਜਿੰਨਾ ਦਾ ਅੱਜ 65 ਚ ਮਾਨਤਾਨ ਕਰਦਾ।
ਤੇ ਅੱਜ 65 ਚੋਂ ਵੀ ਮਾਨਤਾ ਨਾ, ਤੇ ਉਹਨੂੰ ਲਿਆ ਕੱਢ ਕੇ ਮੈਂ ਇਹਨੂੰ ਵਿਖਾਈਏ ਤੋਰ ਤਾਰ ਉਹਦੀ। ਤੇ ਇਹ ਸੂਣ ਨੂੰ ਤਿਆਰ ਆ।
ਇਹ ਤਿਆਰ ਹੈ ਵੀਰ ਜੀ।
ਸੂਆ
ਸੂਆ ਵੀ ਜੀ ਕੋਈ ਆਪਦਾ ਗੈਸਟ ਲਾ ਲੇ, ਤੀਜਾ ਲਾ ਲੇ, ਚੌਥਾ ਲਾ ਲੇ।
ਨਹੀਂ,
ਆਪਾਂ ਉਹ ਤੋਕੜ ਗੱਭਣ ਲਈ, ਤੀਜੇ ਕਰਕੇ ਲਈ ਸੀ।
ਤੀਜੇ ਕਰਕੇ ਹੀ ਆ ਹਜੇ।
ਆਹੋ, ਸੁਣਗਾ ਚੌਥੇ ਸੂਗੀ।
ਓਕੇ, ਬਾਕੀ ਮੈਂਹ ਚੰਗੀ ਆ।
ਹਾਂ, ਮੈਂ ਬੜੀ ਕਰਤੂਤ ਵਾਲੀ ਵੀਰ ਜੀ, ਕਾਲੀ ਸ਼ਾਹ ਮੈਂ ਵਾਂ, ਜਫਰਾਬਾਦੀ ਚ ਆਉਂਦੀ ਆ।
ਹਾਂ
ਇੱਕ ਰੰਗ ਕਾਲੀ ਆ, ਇੱਕ ਵਾਲ ਵੀ ਕੋਈ ਪੂਛ ਤੇ ਚਿੱਟਾ ਹੈਗਾ, ਜੈਡ ਬਲੈਕ ਆ ਹੈਗੀ।
ਵਾਕਿਆ ਹੀ ਸ਼ਾਹ। ਤੇ ਬਾਕੀ ਲੇਵੇ ਭਾਂਡਾ ਵੇਲਾ ਤੇ ਦੇਣੇ ਨੇ 8 ਲੈ ਜਾਣੇ ਅਜੇ।
ਦਿਨ ਵੀ ਜੀ ਇਹ ਬਣੂਗੀ ਪੂਰਾ ਫੁੱਲ ਥੱਲਿਓਂ।
ਹਾਂ, ਇਹ ਤਾਂ ਅਮਰੀਕਨ ਗਾਂ ਵਾਂਗੂ ਬਣੂ ਥੱਲਿਓਂ।
ਇਹ ਵੀ ਹਾਂ,
ਬਰੀਕ ਕਿੰਨੀ ਚਮੜੀ ਦੀ?
ਮੈਂ ਨਾ ਚਮੜੀ ਦੀ ਬਰੀਕ ਵੀ ਜੀ, ਦੁੱਧ ਨੂੰ ਬੜੀ ਮੈਂਹ ਖਰੀ ਆ।
ਹਨਾ?
ਹਾਂ, ਆਪਾਂ ਤੋਕੜ ਗੱਭਣ ਲਈ ਸੀ ਤੇ ਬਾਅਦ ਚੋਂ ਆ ਗਿੱਟੇ ਦਾ ਕਰਕੇ ਵੀਰ ਭਰਾ ਥੋੜਾ ਕੋਈ ਝਿੱਸੀ ਵੱਟ ਗਿਆ ਸਾਈ ਪਾ ਕੇ।
ਹਾਂ, ਓਕੇ।
ਅਜੇ ਵੀ ਗਿੱਟਾ ਵਿਖਾ ਦਈਏ ਵਿੱਚ ਮਾੜਾ ਜਿਹਾ ਆਪਾਂ।
ਹਾਂ, ਨਹੀਂ ਤਾਂ ਆਪਣੀ ਤਾਂ ਵਿਕੀ ਆ।
ਆਪਣੀ ਵਿਕੀ ਆ। ਆਪਣੇ ਨਾ ਮਾੜਾ ਜਿਹਾ ਗਿੱਟਾ ਅੱਛਾ ਡੇਅਰੀ ਚ ਲਈ ਸੀ।
ਡਿੱਕਾ ਕੋਈ ਨਹੀਂ।
ਡਿੱਕਾ ਕੋਈ ਨਹੀਂ ਆ।
ਮਾੜੀ ਜੀ ਗਾਂਹ ਲੈ ਚੱਲ, ਗਾਂਹ ਲੈ ਚੱਲ, ਗਾਂਹ ਲੈ ਚੱਲ।
ਗਿੱਟਾ ਮਾੜਾ ਜਿਹਾ ਭਾਰਾ ਰੱਖਦੀ ਇਧਰ ਨਾਲ।
ਓਕੇ, ਕੋਈ ਚੱਕਰ ਨਹੀਂ, ਦੁੱਧ ਪੀਣ ਵਾਲੇ ਨੂੰ ਕੀ ਆਂਦੀ ਆ। ਤੇ ਥਣ ਕਿੱਡੀ ਪਾਵਰ ਵਾਲਾ ਲੱਗਾ ਸ਼ਾਹ।
ਮੈਂ ਨਾ ਪਾਵਰ ਵਾਲਾ ਜੀ, ਮੈਂ ਸਾਰੀ ਵੀਰ ਜੀ ਪਾਵਰ ਵਾਲੀ ਆ। 13 14 ਕਿਲੋ ਦੁੱਧ ਰਮਾਨ ਨਾਲ ਭਰੂਗੀ ਇਹ।
ਵਾਕਿਆ ਕਿਆ ਬਾਤ ਆ, ਝੋਟੀ ਆਂਗੀ ਆ ਜੱਟਾ। ਵਾਕਈ ਵੰਡ ਵੁੰਡ ਵਿਰਲਾ, ਥਣਾਂ ਦੀ ਬੜੀ ਆਪਸੀ ਗੈਪ ਦੂਰੀ।
ਥੱਲੇ ਥੱਲੇ ਭਾਂਡਾ ਵਿਖਾਓ ਇੱਕ ਨਾ ਮੈਂ ਦਾ।
ਮੈਂ ਨਾ ਯਾਰ ਰੂਹ ਖੁਸ਼, ਲਾਲੀ ਵਾਲਾ ਲੇਵਾ ਜੱਟਾ।
ਇਧਰ ਵਿਖਾਓ।
ਹਾਂ, ਜਾਣਦੇ ਘਰੇ ਹੁਣ। ਵੇਖੋ ਕਿਆ ਬਾਤ ਆ। ਤੇ ਬਾਕੀ ਇਹਨੂੰ ਗਿੱਟੇ ਦੀ ਤੁਰਨ ਤਰਨ ਦੀ ਤਾਂ ਕੋਈ ਅਚਾ ਨਹੀਂ।
ਕੋਈ ਤੁਰਨ ਦੀ ਨਹੀਂ, ਕੋਈ ਬਹਿਣ ਉੱਠਣ ਦੀ ਤੰਗੀ ਨਹੀਂ ਇਹਨੂੰ। ਸਿਰਫ ਮਾੜਾ ਗਿੱਟਾ ਥੱਲੋਂ ਭਾਰਾ ਰੱਖਦੀ ਆ।
ਹਾਂ, ਓਕੇ
ਉਹ ਵੀ ਕਹਿਣਾ ਕਿ ਡੇਅਰੀ ਲਈ ਆਪਾਂ ਨੇ ਕਿਤੇ ਭਈਆਂ ਭੁਈਆਂ ਨੇ ਕਿਤੇ ਘੋੜਾ ਘੂੜਾ ਮਾਰਿਆ ਮਾੜਾ ਜਿਹਾ, ਉੱਥੇ ਗੰਢ ਜੀ ਪੱਕ ਗਈ ਕਿਤੇ ਦੀ।
ਓਕੇ, ਠੀਕ ਆ।
ਹਾਂ, ਕੋਈ ਪੀੜ ਨਹੀਂ ਬਣਾਉਂਦੀ, ਕੋਈ ਤੁਰਨ ਦੀ ਦਿੱਕਤ ਨਹੀਂ ਇਹਨੂੰ।
ਤੇ ਇਹ ਕਿੰਨੇ ਦੀ ਦੇ ਦੇਣੀ ਸੱਜਰ ਮੈਂ?
ਸਿਰਫ ਇਹ ਵੀ ਮਾੜਾ ਜਿਹਾ ਥੱਲੋਂ ਗਿੱਟਾ ਭਾਰਾ ਰੱਖਦੀ ਆ।
ਤੇ ਸੱਜਰ ਕਿੰਨੇ ਦੀ ਮੈਂ ਦੇ ਦਈਏ?
ਸੱਜਰ ਵੀ ਜੀ ਇਹਦਾ 80 ਚ ਮਾਨਦਾਨ ਕਰ ਦਾਂਗੇ।
ਪੱਕੀ ਗੱਲ?
ਹਾਂ, ਜਿਹੜਾ ਦਿਨ ਚੱਲਣ ਦੇ ਉਹ ਤਾਂ 80,000 ਦੀ ਇਹੋ ਜਿਹੀ ਮੈਂਹ ਆਉਣੀ ਨਹੀਂ ਆ, ਪਰ ਆਪਾਂ ਕਰ ਦਾਂਗੇ।
ਕਿੰਨਾ ਕੁ? ਹਾਂ, ਕਿੰਨਾ ਕੁ?
ਥੋੜਾ ਬਹੁਤਾ 1000 2000 ਛੱਡ ਦਾਂਗੇ ਵਿੱਚ।
78,000 ਦੀ।
ਹਾਂ, ਬਾਕੀ ਮੈਂ ਵਿਖਾ ਦੋ ਵੀ ਮੈਂ ਥੱਲੇ ਬੜਾ ਚੰਗੀ ਮੈਂ ਹੈ।
ਚੱਲ ਮੈਂ ਨਾ ਯਾਰ ਤਸੱਲੀਆਂ ਕਰਾਤੀਆਂ ਤੈਨੂੰ, ਤਾਂ ਹੀ ਕਹੀ ਗਾਂਹ ਲੈ ਚੱਲ ਇਹਨੂੰ।
ਮੈਂ ਵਿਖਾਓ ਇੱਕ ਨਾ ਥੱਲੇ।
ਵਾਕਿਆ ਬਹੁਤ ਹੀ ਚੰਗੀ ਮੈਂਹ, ਲੇਵਾ ਭਾਂਡਾ ਬਾਹਲਾ ਚੰਗਾ ਲੱਗਾ। ਤੇ ਇੱਕ ਆ ਗਈ ਆਪਣੇ ਕੋਲੇ ਗਊ,
ਹਾਂਜੀ,
ਇਹਦਾ ਹਿਸਾਬ ਜੱਟਾ?
ਇਹ ਤੋਕੜ ਗੱਭਣੇ ਵੀ ਜੀ ਇਹ ਵੀ।
ਚੈੱਕ ਪਾਸ।
ਹਾਂ, ਇਹ 4 ਮਹੀਨੇ ਗੱਭਣਿਆ।
ਓਕੇ।
ਹਾਂ, ਤੇ ਦੁੱਧ ਇਹਦੇ ਹੈਗਾ 10 ਕਿਲੋ।
ਹਾਂ,
ਇਹਨੂੰ ਨਾ ਬੁਖਾਰ ਜਿਹਾ ਹੋਇਆ ਕਰਕੇ ਹੁਣ ਦੁੱਧ ਇਹਦੇ ਥੱਲੇ ਹੈਗਾ 8 ਕਿਲੋ।
ਲਿਆ ਬਾਹਰ ਇਹਨੂੰ। ਸੂਆ ਦੂਜਾ,
ਸੂਆ ਦੂਜਾ।
ਹੁਣ ਦੁੱਧ 8 ਕਿਲੋ ਆ, 4 ਮਹੀਨਿਆਂ ਦੀ ਗੱਭਣ, ਚੈੱਕ ਪਾਸ,
ਹਾਂ, ਕੋਈ ਵੀ 7 ਕਿਲੋ ਮੰਨ ਕੇ ਲੈ ਜੇ।
7 ਕਿਲੋ ਹੀ ਮੰਨ ਕੇ ਲੈ ਜੇ।
ਹਾਂ, ਇਹਦਾ ਫੀਵਰ ਜਿਹਾ ਹੋ ਗਿਆ, ਦੁੱਧ 10 ਕਿਲੋ ਹੀ ਇਹਦੇ ਥੱਲੇ ਵੀ ਜੀ।
ਵੈੜ ਚੰਗੀ ਆ, ਥਣ ਬੜਾ ਲੱਗਾ ਈ
ਮੈਂ ਸਭ ਕੁਝ ਵੀ ਜੀ ਕਾਲੀ ਸ਼ਾਹ ਵਹਿੜਿਆ।
ਤੇ ਲੇਵਾ ਢਿੱਲਾਂ ਢੁੱਲਾਂ।
ਬਾਕੀ ਇਹ ਆ ਵੀ ਸਾਹੀਵਾਲ ਚ ਬੰਨ ਵਾਲੀ ਗਾਂ ਵਾ, ਤੇ ਇਹ ਨਹੀਂ ਵੀ ਬੰਨ ਵਾਲੀ ਆ ਤੇ ਸਾਹੀਵਾਲ ਗਰਮ ਹੋਊਗੀ, ਜਿੱਥੇ ਮਰਜ਼ੀ ਖਿਲਵਾਰ ਕੇ ਚੋਲੋ ਇਹਨੂੰ।
ਅੱਛਾ ਯਾਰ, ਵੀ ਮਿੱਠੀ ਆ।
ਹਾਂ, ਬਸ ਇੰਨੀ ਮਿੱਠੀ ਆ, ਕੋਈ ਗੱਲ ਨਹੀਂ ਹੈ। ਇੱਕ ਇਹ ਆ ਵੀ ਵੰਗਾ ਲੈ ਲੈਂਦੀ ਆ, ਕੋਈ ਭਾੜਾ ਪਾਉਣ ਦੀ ਲੋੜ ਨਹੀਂ, ਕੁਝ ਕਰਨ ਦੀ ਲੋੜ ਨਹੀਂ ਆ।
ਹਾਂ,
ਮਾੜਾ ਜਿਹਾ ਵੰਗਾ ਲਾਓ ਤੇ ਚੋਲੋ।
ਚਲੋ ਵੰਗਾ ਪਾ ਕੇ।
ਹਾਂ ਹਾਂ, ਬਾਕੀ ਲੂਸ਼ੂ ਲੂਸ਼ੂ ਵਾਲੀ ਨਹੀਂ ਆ।
ਓਕੇ। ਹਾਂ, ਤੇ 4 ਮਹੀਨਿਆਂ ਦੀ ਗੱਭਣ, ਆਪਣੀ ਚੈੱਕ ਅਗਲਾ ਕਰਾ ਲੇ।
4 ਮਹੀਨੇ ਗੱਭਣ ਆਪਣੀ ਕਰਾ ਲੇ, ਆਪਾਂ ਕਰਾਈ ਆ।
ਲੈ ਕਿਆ ਬਾਤ ਆ ਯਾਰ। ਤੇ ਹੁਣ ਦੁੱਧ 8 ਕਹਿੰਦੇ 7 ਮੰਨ ਕੇ ਲੈ ਲੇ।
ਸੱਤ ਮੰਦੀ
ਤੇ ਭਾਅ ਉੜਦੀਆਂ ਵਾਲਾ ਕਰ ਦਈਏ ਇਹਦਾ ਵੀ, ਮੱਝਾਂ ਦੇ ਤਾਂ ਕਰਤੇ ਆ ਜੁੜਦੀਆਂ ਵਾਲੇ।
ਤੁਰਦੀਆਂ ਵਾਲਾ
ਥਣਾਂ ਥੁਣਾ ਲੋ ਓਕੇ?
ਥਣਾਂ ਵੱਲੋਂ ਓਕੇ, ਕੋਈ ਗੱਲ ਨਹੀਂ ਵੀਰ ਜੀ।
ਕੋਈ ਲਾਂਭਾ ਨਹੀਂ?
ਕੋਈ ਲਾਂਭਾ ਨਹੀਂ, ਆਪਾਂ ਹੁਣੇ ਹੋਈ ਧਾਰਾਂ ਮਾਰ ਲੈਣੀ ਜੀ।
ਲੈ।
ਇਹ ਥੋੜਾ
ਇਹ ਕਰਾਊਗਾ ਤਸੱਲੀ ਅੱਜ, ਚੱਕੋ। ਕਹਿੰਦਾ
ਕੋਈ ਪਹਾੜਾ ਨਹੀਂ ਪਾਉਣਾ, ਕੁਝ ਨਹੀਂ ਪਾਉਣਾ, ਬਸ ਐ ਮਾੜਾ ਜਿਹਾ ਵੰਗਾ ਲਾ ਲਓ।
ਵੰਗਾ ਲਾਓ।
ਹਾਂ।
ਤੇ ਆਪਦੀ ਧਾਰ ਚੋ ਕੇ ਬਾਲਟੀ 'ਚ ਦੁੱਧ ਲਿਆਓ।
ਹਾਂ।
ਕਿਆ ਬਾਤ ਆ। ਤੇ ਦੇ ਕਿੰਨੇ ਦੀ ਦੇਣੀ ਸ਼ਾ?
ਜਿੰਨੇ ਦੀ ਆਖੋ ਓਨੇ ਦੀ ਦੇ ਦਾਂਗੇ ਵੀਰ ਜੀ।
ਨਾ ਯਾਰ, ਐ ਨਾ ਕਰ।
ਬਾਕੀ ਐ ਵੀ ਠੰਡੀ ਧੀਰੀ ਆ।
ਆਹੋ, ਹਜੇ ਤਾਂ ਪਸਮੀ ਵੀ ਨਹੀਂ।
ਨਾ ਨਾ, ਇਹ ਪਸਮੀ ਪੁਸਮੀ ਨਹੀਂ ਵੀਰ ਜੀ।
ਠੀਕ ਆ।
ਬਸ ਪੁੱਤ।
ਬਾਕੀ ਚੋਣ ਟਾਈਮ ਵੀ ਨਹੀਂ ਹਜੇ।
ਇਹ ਵੀਰ ਜੀ, ਇਹ ਤਾਂ ਦੁੱਧ ਨਹੀਂ ਤਾਂ ਥਣਾਂ ਇਹ ਪਾਇਆ ਤੇ।
ਹਾਂ।
ਆਹ ਬਸ ਜਾਂ ਤਾਂ ਥਣ ਥੂਣ ਧੋਈਏ, ਫੇਰ ਆ ਜੂਗੀ ਉਸ।
ਹਾਂ, ਕੈਮਰੇ ਤੋਂ ਵੀ ਡਰਦੀ ਹੋ ਸਕਦੀ ਮਾੜੀ ਮੋਟ ਵਿਚਾਰੀ। ਬਾਕੀ ਓਕੇ ਆ, ਜੈਲੀ ਆ, ਪਤਾ ਲੱਗ ਗਿਆ ਸਾਰਾ, ਲੇਵਾ ਤਾਂ ਫੜੀ ਫਿਰਦੇ ਹੱਥਾਂ 'ਚ। ਤੇ ਕਿੰਨੇ ਦੀ ਕਹਿਤੀ ਮੇਰੇ ਵੀਰ ਨੇ ਇਹ?
ਇਹ 30 ਚੋਂ ਮਾਨਤਾਨ ਕਰ ਦਈਏ ਵੀਰ ਜੀ।
ਕਿੰਨਾ ਕੁ?
30 ਚੋਂ 2000 ਛੱਡ ਦਾਂਗੇ ਵੀਰ ਜੀ।
ਹੋਰ ਕਰਦੇ ਥੋੜਾ ਬਹੁਤਾ। ਜਮਾ ਕਾਂਟਾ ਵਾਂਟਾ ਕਰਦੇ, 100 ਰੁਪਈਆ ਛੋੜ ਹੀ ਹੋਣੀ ਆ ਯਾਰ।
25 ਚੋਂ 100 ਛੱਡਾਂਗੇ।
ਬਸ ਲਾ, ਮੇਰੇ ਮਨ ਦੀ ਗੱਲ ਫੜ ਲਈ ਤੂੰ। ਜਮਾਂ ਹੀ 25,000 ਦੇ ਵਿੱਚੋਂ 100 ਰੁਪਈਆ ਛੋੜ ਹੀ ਆ ਸੱਜਣੋ।
ਵੇਖੋ।
ਹੁਣ ਨਾ ਕਸਾਈ ਚ ਪੈ ਜਾਓ, ਵੈੜ ਬਹੁਤ ਚੰਗੀ ਆ। ਮੌਤ ਮੌਤੀ ਵਾਲਾ ਭਾ, 10 ਕਿਲੋ ਦੁੱਧ ਵਾਲੀ 20,000 ਦੀ ਤਾਂ ਊਂ ਵੀ ਵਿਕ ਜੇ ਬਾਈ ਦੀ।
ਸੱਜਰ ਸੂਈ, 22-23 ਲੀਟਰ ਦੁੱਧ ਭਰਦੀ ਏ।
ਹਾਂ, ਲੇਵਾ ਦੱਸਦਾ ਇਹਦੀਆਂ ਢਿੱਲਾਂ ਢੁੱਲਾਂ ਕਿੰਨੀਆਂ।
ਇਹ ਨਹੀਂ ਵੀ ਹੁਣ ਇਹ ਥੱਲੇ 7-8 ਕਿਲੋ ਆ।
ਹਾਂ।
ਇਹ ਦੁੱਧ 10-11 ਕਿਲੋ ਸੀ।
ਠੀਕ ਆ।
ਤੋਂ ਆਈ ਤੇ ਬੁਖਾਰ ਹੋ ਗਿਆ ਵੀਰ ਜੀ ਗਾਂ ਨੂੰ।
ਓਕੇ।
ਤੇ ਬਾਅਦ ਚੋਂ ਇਹ ਵੀ ਉਹੋ ਜਿਹਾ ਪੱਠੇ ਨੂੰ ਮੂੰਹ ਮਾਨੀ ਮਾਰਦੀ, ਦੁੱਧ ਹੁਣ ਵੀ 7 ਕਿਲੋ ਆ।
ਚੱਕ ਲੋ, ਚੱਕ ਲੋ ਵਾਲੀ।
ਹਾਂ।
ਧੰਨਵਾਦ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ, ਪ੍ਰਮਾਤਮਾ ਤੁਹਾਨੂੰ ਵੀ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ। ਚੱਕ ਲੋ ਮਈਆਂ ਤੋਕੜਾਂ ਗੱਭਣਾ, ਚੈੱਕ ਪਾਸ, ਲੁੱਟ ਲੋ ਮੇਲਾ, ਕਰ ਦਿਓ ਵਿਹਲਾ ਵੀਰ ਨੂੰ।